ਅਸੀਂ ਇਸ ਵਕਤ ਮੌਜੂਦ ਹਾਂ ਨਿਆਲ ਬਾਈਪਾਸ ਤੇ, ਜਿੱਥੇ ਕਿ ਦੋ ਲਾਸ਼ਾਂ ਰੱਖ ਕੇ ਜਿਹੜੇ ਕਿ ਪਿੰਡ ਦੇ ਔਰ ਹੋਰ ਵੀ ਕਾਫੀ ਜਥੇਬੰਦੀਆਂ ਇੱਥੇ ਖੜੀਆਂ ਨੇ, ਇਹਨਾਂ ਵੱਲੋਂ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਹੈ। ਜਿੱਥੇ ਕੁਝ ਦਿਨ ਪਹਿਲਾਂ ਦੋ ਡਰਾਈਵਰ ਜਿਹੜੇ ਕਿ ਜਿਨ੍ਹਾਂ ਦੀ ਟਰੱਕ ਮਾਲਕ ਨੇ ਅਹ, ਕਾਫੀ ਜ਼ਿਆਦਾ ਕਹਿੰਦੇ ਬੇਇੱਜ਼ਤੀ ਕਰੀ ਸੀ, ਉਹਨੂੰ ਨਾ ਸਹਾਰਦੇ ਹੋਏ ਇਹਨਾਂ ਵੱਲੋਂ ਖੁਦਕੁਸ਼ੀ ਕੀਤੀ ਗਈ ਆ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਚਾਰਾਂ ਦੀ ਭਾਲ, ਪੰਜਾਂ ਦੀ ਭਾਲ ਕੀਤੀ ਜਾ ਰਹੀ ਹੈ। ਕਥਿਤ ਦੋਸ਼ੀਆਂ ਨੂੰ ਫੜਨ ਵਾਸਤੇ ਪੁਲਿਸ ਵੀ ਛਾਪਾਮਾਰੀ ਕਰ ਰਹੀ ਹੈ। ਇਸ ਵਕਤ ਐਸਡੀਐਮ ਪਾਤੜਾਂ ਪਹੁੰਚ ਗਏ ਨੇ ਇੱਥੇ, ਜਿਹੜੇ ਕਿ ਜ- ਇਹ ਧਰਨੇਕਾਰੀ ਜਿਹੜੇ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਵਾਸਤੇ ਕਿ ਜਲਦੀ ਹੀ ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਔਰ ਜਿਸ ਤਰ੍ਹਾਂ ਇਹ ਪਿੰਡ ਵਾਲਿਆਂ ਦੇ ਵਿੱਚ ਕਾਫੀ ਗੁੱਸੇ ਦੀ ਲਹਿਰ ਦੇਖਣ ਨੂੰ ਮਿਲ ਰਹੀ ਆ ਔਰ ਇਹਨਾਂ ਦੇ ਨਾਲ ਹੁਣ ਇਸ ਵਕਤ ਜਿਹੜੀਆਂ ਕਿ ਕਿਸਾਨ ਜਥੇਬੰਦੀਆਂ ਵੱਡੀ ਤਾਦਾਦ ਦੇ ਵਿੱਚ ਜੁੜ ਗਈਆਂ ਹਨ। ਅਸੀਂ ਤੁਹਾਨੂੰ ਇਸ ਵਕਤ ਦਾ ਜਿਹੜਾ ਪਲ ਪਲ ਦਾ ਇੱਥੋਂ ਦਾ ਸੀਨ ਦਿਖਾਵਾਂਗੇ, ਕਿਸ ਤਰ੍ਹਾਂ ਦੀ ਇੱਥੇ ਜਿਹੜੀ ਕਿ ਧਰਨਾਕਾਰੀਆਂ ਦੇ ਵਿੱਚ ਗੁੱਸੇ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇੱਥੇ ਇਨਸਾਫ ਨਾ ਮਿਲਣ ਕਰਕੇ ਇਹ ਧਰਨਾਕਾਰੀਆਂ ਨੇ ਕਾਫੀ ਪ੍ਰਸ਼ਾਸਨ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਹੈ। ਔਰ ਜਿਹੜੀ ਕਿ ਇਸ ਵਕਤ ਮੌਜੂਦ ਤੁਹਾਨੂੰ ਅਸੀਂ ਅਹ, ਹੋਰ ਗੱਲ ਵੀ ਕਰਾਂਗੇ ਇੱਥੇ ਜਿਹੜੀ ਕਿ ਕੁਝ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ ਔਰ ਕੁਝ ਵੱਖ-ਵੱਖ ਪਾਰਟੀਆਂ ਨੇ ਜਿਹੜੇ ਉਹ ਵੀ ਇੱਥੇ ਆਪਣੀਆਂ ਰੋਟੀਆਂ ਸੇਕਣ ਵਾਸਤੇ ਪਹੁੰਚੇ ਹੋਏ ਨੇ। ਅਸੀਂ ਇਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਇੱਥੇ ਜਿਹੜਾ ਕਿ ਇਨਸਾਫ ਦੀ ਮੰਗ ਕਰ ਰਹੇ ਨੇ ਔਰ ਜਿਹੜਾ ਇਹ ਧਰਨਾ ਕਦੋਂ ਖਤਮ ਹੋਵੇਗਾ ਔਰ ਕਿਸ ਤਰ੍ਹਾਂ ਦਾ ਇਹਨਾਂ ਦਾ ਜਿਹੜਾ ਕਿ ਲਾਸ਼ਾਂ ਇੱਥੇ ਸੜਕ ਤੇ ਰੱਖੀਆਂ ਹੋਈਆਂ ਨੇ ਔਰ ਰੋਸ ਨਜ਼ਰ ਦਿਖਾਈ ਦੇ ਰਿਹਾ ਹੈ। ਇਹਨਾਂ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਬੀਬੀਆਂ ਵੀ ਪਹੁੰਚੀਆਂ ਹੋਈਆਂ ਨੇ, ਜਿਹੜੀਆਂ ਕਿ ਧਰਨਾ ਲਾ ਕੇ ਕਾਫੀ ਨਾਅਰੇਬਾਜ਼ੀ ਕਰ ਰਹੀਆਂ ਨੇ ਸਰਕਾਰ ਖਿਲਾਫ ਵੀ ਔਰ ਪੰਜਾਬ ਅ, ਅੰਦਰ ਜਿਹੜੀ ਕਿ ਮੌਜੂਦਾ ਹਾਲਾਤ ਦੇ ਵੀ ਇਹ ਇਸ ਤਰ੍ਹਾਂ ਦੇ ਜਿਹੜੇ ਕਿ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਹਾਲਾਤ ਬਣੇ ਹੋਏ ਨੇ ਔਰ ਲੋਕਾਂ ਦੀ ਆਵਾਜਾਈ ਕਾਫੀ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਜਿਨ੍ਹਾਂ ਨੇ ਕਿਤੇ ਪਟਿਆਲੇ ਜਾਣਾ ਜਾਂ ਹੋਰ ਕਿਸੇ ਪਾਸੇ ਜਾਣਾ ਹੈ, ਉਹਨਾਂ ਨੂੰ ਵੀ ਇੱਥੋਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਇੱਥੇ ਜਿਹੜਾ ਇਹ ਧਰਨਾ ਲੱਗਿਆ ਹੋਇਆ ਹੈ ਕਿੰਨਾ ਸਮਾਂ ਲੱਗੇਗਾ ਔਰ ਕਦੋਂ ਤੱਕ ਇੱਥੋਂ ਜਿਹੜਾ ਕਿ ਇਹਨਾਂ ਨੂੰ ਵਿਸ਼ਵਾਸ ਦਵਾ ਕੇ ਜਾਂ ਇਹ ਜਿਹੜੇ ਕਥਿਤ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦਾ ਧਰਨਾ ਅ, ਚੁਕਵਾਇਆ ਜਾਵੇਗਾ ਔਰ ਜਿਹੜੀਆਂ ਲਾਸ਼ਾਂ ਇੱਥੇ ਰੱਖੀਆਂ ਹੋਈਆਂ ਨੇ ਇਹਨਾਂ ਦਾ ਸੰਸਕਾਰ ਕੀਤਾ ਜਾਵੇਗਾ। ਅਸੀਂ ਗੱਲ ਕਰਦੇ ਹਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਰੋਸ ਹੈ ਔਰ ਕੀ ਉਹ ਮੰਗ ਕਰਦੀਆਂ ਨੇ।
ਤੇ ਲਾ ਦੀ ਅੱਗੇ ਮਾਲ ਭਰਨਾ ਹੈ। ਭਰਾਵੋ, ਕੱਫਣ ਸਿਰਹਾਣੇ ਰੱਖ ਕੇ ਡਰਾਈਵਰ ਫੇਰ ਉਹ ਗੱਡੀ ਚਲਾਉਂਦਾ ਹੈ। ਐਕਸੀਡੈਂਟ ਵੀ ਹੁੰਦੇ ਨੇ, ਨੁਕਸਾਨ ਵੀ ਹੁੰਦਾ ਹੈ, ਮੌਤਾਂ ਵੀ ਹੋ ਜਾਂਦੀਆਂ ਨੇ, ਪਰ ਮਾਲਕ ਨੂੰ ਨੋਟ ਲਿਆ ਕੇ ਦਿੰਦਾ ਉਹ। ਇਹ ਮਾਲਕ ਨਹੀਂ ਹੈਗਾ, ਇਹ ਦਰਿੰਦਾ ਇੱਕ। ਇਹਦੇ ਦਰਿੰਦਾ ਖਾ ਗਿਆ ਨਾ ਦੋ ਬੱਚਿਆਂ ਨੂੰ, ਹੁਣੇ ਲੁਕਦਾ ਫਿਰਦਾ ਹੈ। ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਇਹ ਸੋਚਦੀ ਹੈ ਵੀ ਇਸ ਤਰ੍ਹਾਂ ਹੀ ਸਰ ਜੂਗਾ। ਨਹੀਂ ਭਰਾਵੋ, ਇਸ ਤਰ੍ਹਾਂ ਨਹੀਂ ਸਰਨਾ ਹੈਗਾ। ਇਹ ਬੱਚੇ ਇਕੱਲੇ ਨਿਆਲ ਪਿੰਡ ਦੇ ਨਹੀਂ ਹੈਗੇ, ਸਾਰੀ ਬਲਾਕ ਦੇ ਬੱਚੇ ਨੇ, ਸਾਰੇ ਜ਼ਿਲ੍ਹੇ ਦੇ ਬੱਚੇ ਨੇ, ਸਾਰੇ ਪੰਜਾਬ ਦੇ ਬੱਚੇ ਨੇ। ਅੱਜ ਤੁਸੀਂ ਇਹਨਾਂ ਨਾਲ ਨਾ ਸੋਚੋ ਵੀ ਇਹਨਾਂ ਨਾਲ ਹੋਈ ਹੈ, ਆਉਣ ਵਾਲਾ ਸਮਾਂ ਸਾਰਿਆਂ ਨਾਲ ਵਰਤੂਗਾ।
ਮਿਲਿਆ ਨਹੀਂ ਹਜੇ ਤੱਕ।
ਮਾਜਰਾ ਦਾ ਦੋ ਡੈੱਡ ਬਾਡੀਆਂ ਪਈਆਂ ਨੇ ਜੀ।
ਕੋਈ ਤਾਂ ਉਹਨੂੰ ਸਟੈਟ ਮੈਂ ਉਹਦਾ ਕਤਲ ਹੋਇਆ ਜੀ ਉਹਨਾਂ ਦਾ, ਉਹਨਾਂ ਦੀ ਕੁੱਟਮਾਰ ਇੰਨੀ ਕਰੀ ਗਏ, ਬੰਦੇ ਮਜਬੂਰ ਹੋ ਗਏ ਮਰਨ ਨੂੰ, ਉਹਨਾਂ ਨੂੰ ਕੋਈ ਰਾਹ ਨਹੀਂ ਲੱਭਿਆ ਜੀ। ਇਸ ਕਰਕੇ ਉਹਨਾਂ ਨੇ ਆਪਣੀ ਜਾ ਜੀਵਨ ਲੀਲਾ ਖਤਮ ਕਰ।
ਕਿਵੇਂ ਪਿੰਡ ਵਾਲਿਆਂ ਨੂੰ ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਤੁਹਾਨੂੰ?
ਪਿੰਡ ਦਾ, ਸਾਰੇ ਪਿੰਡ ਦਾ, ਮੈਂ ਪਿੰਡ ਦਾ ਪਹਿਲਾਂ ਧੰਨਵਾਦ ਕਰਦਾ, ਦੂਜੇ ਨੰਬਰ ਤੇ ਜਥੇਬੰਦੀਆਂ ਦਾ ਧੰਨਵਾਦ ਕਰਦਾ, ਤੀਜੇ ਨੰਬਰ ਤੇ ਮੀਡੀਆ ਦਾ ਕਰਦਾ ਧੰਨਵਾਦ, ਜਿਹੜੀ ਸਾਡੀ ਪੂਰੀ ਸਾਡੇ ਇਸ ਸੰਘਰਸ਼ ਦੀ ਕਵਰੇਜ ਕਰ ਰਹੇ ਨੇ। ਪਿੰਡ ਵਾਲਿਆਂ ਦਾ ਪੂਰਾ ਸਹਿਯੋਗ ਹੈ, ਚਾਹ ਪਾਣੀ ਦਾ, ਲੰਗਰ ਦਾ ਪ੍ਰਬੰਧ ਪਿੰਡ ਵੱਲੋਂ ਹੀ ਹੈ। ਸਾਨੂੰ ਤਾਂ ਪਤਾ ਵੀ ਨਹੀਂ, ਸਾਡੇ ਕੋਲ ਤਾਂ ਚਾਹ ਬਣ ਕੇ ਆ ਜਾਂਦੀ ਹੈ, ਰੋਟੀ ਆ ਜਾਂਦੀ ਹੈ।
ਕੀ ਨਾਂ ਤੁਹਾਡਾ ਔਰ ਕੀ ਤੁਹਾਡੇ ਕੀ ਲੱਗਦੇ ਸੀ ਇਹ ਬੱਚੇ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਦਵਿੰਦਰ ਸਿੰਘ ਮੇਰਾ ਬੇਟਾ ਹੈ ਜੀ, ਜਿਹੜਾ ਹਰਪ੍ਰੀਤ ਹੈ ਉਹ ਉਹਦਾ ਦੋਸਤ ਹੈ ਮੇਰਾ ਭਤੀਜਾ।
ਆ ਨਿਆਲ ਪਿੰਡ ਦੇ ਦੋ ਬੰਦੇ ਪੱਚੀ ਤਰੀਕ ਨੂੰ ਪੱਚੀ ਤਰੀਕ ਨੂੰ ਸੁਸਾਈਡ ਕਰ ਗਏ ਸੀਗੇ, ਜਿਹਦੇ ਸੰਬੰਧ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਕਾਨੂੰਨੀ ਕਾਰਵਾਈ ਆ ਕੀਤੀ ਜਾ ਰਹੀ ਹੈ, ਪਰ ਦੋਸ਼ੀ ਅਜੇ ਤੱਕ ਫੜੇ ਨਹੀਂ ਗਏ ਹੈਗੇ, ਜਿਸ ਕਰਕੇ ਧਰਨਾ ਲਾਇਆ ਇਹਨਾਂ ਨੇ। ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਪੁਲਿਸ ਆਪਣੀ ਕਾਰਵਾਈ ਪੂਰੀ ਇਮਾਨਦਾਰੀ ਨਾਲ ਕਰ ਰਹੀ ਹੈਗੀ ਹੈ, ਜਲਦੀ ਦੋਸ਼ੀ ਫੜ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਜੀ, ਤੇ ਸ਼ਾਂਤੀ ਦਾ ਮਾਹੌਲ ਜਦ ਤੱਕ ਤੁਸੀਂ ਆਪਣਾ ਬਣਾ ਕੇ ਰੱਖੋ ਜੀ। ਬੰਦੇ ਕੋਈ ਨਹੀਂ, ਇਹ ਤੇ ਦੇਖੋ ਇਹਨਾਂ ਤੇ ਹੁਣ ਅਸੀਂ ਬਹੁਤਾ ਲਾਅ ਐਂਡ ਆਰਡਰ ਕਰ ਨਹੀਂ ਸਕਦੇ ਕੋਈ ਭਲਾਈ, ਠੀਕ ਆ। ਇਹਨਾਂ ਦੁੱਖ ਦੀ ਘੜੀ ਹੈਗੀ ਆ, ਇਹਦੇ ਵਿੱਚ ਅਸੀਂ ਇਹਨਾਂ ਦੇ ਦੁੱਖ 'ਚ ਸ਼ਾਮਲ ਹੈਗੇ ਆ। ਜਲਦੀ ਜਿਹੜੀ ਬਣਦੀ ਕਾਰਵਾਈ ਕਰਕੇ ਇਹ ਜਿਹੜਾ ਸਮਾਪਤ ਕਰਾਇਆ ਜਾਊਗਾ। ਹਾਂ ਜੀ, ਕਾਨੂੰਨੀ ਕਾਰਵਾਈ ਹੋਊਗੀ ਜੀ ਪੱਕਾ ਜੀ, ਧਰਨਾ ਆਪੇ ਸਮਾਪਤ ਹੋਊਗਾ। ਹੈਂ ਜੀ, ਅਸੀਂ ਫੋਰਸਫੁਲੀ ਇਹਨਾਂ ਨੂੰ ਹਟਾ ਨਹੀਂ ਸਕਦੇ ਜੀ ਹਲੇ, ਠੀਕ ਆ ਜੀ। ਪੁਲਿਸ ਦੀ ਰਿਪੋਰਟ ਆ ਜਾਊਗੀ ਥੋੜ੍ਹੀ ਦੇਰ ਤੱਕ, ਘੰਟੇ ਦੋ ਘੰਟੇ ਨੂੰ ਸਵੇਰ ਤੱਕ ਕੁਛ ਨਾ ਕੁਛ ਹੋ ਜਾਊਗਾ ਕਾਰਵਾਈ, ਫਿਰ ਆਪਣਾ ਸ਼ਾਂਤੀਪੂਰਵਕ ਕੰਮ ਨਿਬੜ ਜਾਊਗਾ ਜੀ। ਜਦੋਂ ਜਲ ਫਾਈਲ ਬਣਾ ਕੇ ਭੇਜਾਂਗੇ ਉੱਪਰ ਜੀ, ਜੋ ਮਦਦ ਹੋਊਗੀ ਸਰਕਾਰ ਵੱਲੋਂ ਉਹ ਦਵਾਈ ਜਾਊਗੀ ਜੀ, ਠੀਕ ਹੈ ਜੀ।
ਨਿਆਲ ਬਾਈਪਾਸ ਤੇ ਖੜੇ ਆ, ਜਿੱਥੇ ਕਿ ਅੱਜ ਧਰਨਾ ਲੱਗਾ ਹੋਇਆ ਹੈ। ਨਿਆਲ ਪਿੰਡ ਦੇ ਜਿਹੜੇ ਦੋ ਵਿਅਕਤੀ ਸੀਗੇ, ਡਰਾਈਵਰ ਸੀਗੇ ਟਰੱਕ ਦੇ, ਉਹਨਾਂ ਵੱਲੋਂ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਆਤਮ ਹੱਤਿਆ ਕਰ ਲਈ ਗਈ ਸੀ, ਕਿਉਂਕਿ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਸੀ ਚੋਰੀ ਦੇ। ਉਹਨਾਂ ਵੱਲੋਂ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਆ। ਅੱਜ ਇੱਥੇ ਸੜਕ ਤੇ ਸਾਰੇ ਵੱਡੀਆਂ ਵੱਡੀਆਂ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਇੱਥੇ ਜਿਹੜੇ ਇਸ ਮੌਕੇ ਦੇ ਇਸ ਵਕਤ ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਵੀ ਪਹੁੰਚੇ ਹੋਏ ਨੇ ਨਛੱਤਰ ਸਿੰਘ, ਜਿਹੜੇ ਆਗੂ ਨੇ ਕਾਂਗਰਸ ਪਾਰਟੀ ਵੱਲੋਂ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਅੱਜ ਜਿਹੜਾ ਕਿ ਇਨਸਾਫ ਨਹੀਂ ਮਿਲ ਰਿਹਾ ਲੋਕਾਂ ਨੂੰ ਔਰ ਲੋਕ ਕਿਸ ਤਰ੍ਹਾਂ?
ਇਹ ਸਾਡੇ ਨਾ ਦੋ ਛੋਟੇ ਵੀਰ ਹਨਾ ਬੱਚੇ, ਇੱਕ ਡਰਾਈਵਰ ਨੇ, ਦੋਨੋਂ ਹੀ ਬੜੇ ਗਰੀਬ ਪਰਿਵਾਰਾਂ ਨਾਲ ਸੰਬੰਧ ਰੱਖਦੇ ਨੇ। ਉਹ ਟਰੱਕ 'ਤੇ ਕੰਮ ਕਰਦੇ ਸੀ। ਇੱਕ ਕਿਸੇ ਦਰਿੰਦੇ ਨੇ, ਸੁਖਵਿੰਦਰ ਸਿੰਘ ਨਾਮ ਦਾ ਕੋਈ ਪੁਲਿਸ ਵਾਲਾ ਦਰਿੰਦਾ, ਉਹਨੇ ਇੰਨਾ ਕੁੱਟਿਆ, ਲਖਵਿੰਦਰ, ਹਾਂ ਲਖਵਿੰਦਰ ਸਿੰਘ ਹੈ, ਉਹਨੇ ਉਹਨਾਂ ਨੂੰ ਇੰਨਾ ਕੁੱਟਿਆ, ਇੰਨਾ ਟਾਰਚਰ ਕੀਤਾ ਕਿ ਉਹਨਾਂ ਨੂੰ ਜਾਨ ਦੇਣੀ ਪਈ। ਤੁਹਾਨੂੰ ਇਹ ਆਪ ਪਤਾ ਹੈ ਵੀ ਜਾਨ ਦੇਣੀ ਕਿੰਨੀ ਔਖੀ ਹੈ। ਉਹਨੂੰ ਕਿੰਨਾ ਕੁ ਟਾਰਚਰ ਕਰਿਆ ਹੋਣਾ ਉਹਨਾਂ ਨੇ, ਜਿਹੜਾ ਉਹਨਾਂ ਨੇ ਐਡਾ ਬੜਾ ਕਦਮ ਚੱਕਿਆ। ਹੁਣ ਸਰਕਾਰ ਉਹਦੇ ਬਾਰੇ ਕੁਝ ਨਹੀਂ ਸੁਣ ਰਹੀ। ਪਤਾ ਲੱਗਿਆ ਕੋਈ ਟਰੱਕ ਤੋਂ ਆਏ ਸੀ ਉਹ ਬੰਗਲੌਰ ਤੋਂ ਲੁਧਿਆਣਾ, ਲੁਧਿਆਣੇ ਤੋਂ ਇੱਥੇ। ਵੀਹ ਹਜ਼ਾਰ ਉਹਨਾਂ ਨੇ ਉਹਦੇ ਅਕਾਊਂਟ 'ਚ ਪਾਇਆ, ਪੈਂਹਠ ਹਜ਼ਾਰ ਰੁਪਈਆ ਉਹਨਾਂ ਤੋਂ ਗੁੰਮ ਹੋ ਗਿਆ ਕਿਤੇ ਟਰਾਂਸਪੋਰਟ ਦੇ ਵਿੱਚ ਉਹਨਾਂ ਨੇ ਗੱਡੀਆਂ ਖੜਾਈਆਂ। ਉਹਨਾਂ ਨੇ
ਕੀ ਲੱਗਦਾ ਸਰਕਾਰਾਂ ਦਾ ਕਸੂਰ ਹੈ, ਕਿਉਂਕਿ ਜਿਹੜੇ ਸੜਕਾਂ ਤੇ ਆ ਕੇ ਬੈਠੇ ਇਹਨਾਂ ਨੂੰ ਇਨਸਾਫ ਲੈਣ ਵਾਸਤੇ ਇਹੋ ਜਿਹਾ ਮਤਲਬ ਇਹੋ ਜਿਹਾ ਸਮਾਂ ਉਲੀਕਣਾ ਪੈਂਦਾ?
ਇਹ ਤੁਹਾਨੂੰ ਵੀ ਪਤਾ ਸਰਕਾਰਾਂ ਦਾ ਕਸੂਰ ਹੈ। ਜਿਹੜੀ ਆਮ ਆਦਮੀ ਪਾਰਟੀ ਕਹਿੰਦੇ ਖਾਸ ਪਾਰਟੀ ਹੈ, ਇਹ ਜਿੱਦਣ ਇਹ ਕੰਮ ਹੋਇਆ ਉਸੇ ਦਿਨ ਉਹਨਾਂ ਨੂੰ ਅਰੈਸਟ ਪਾ ਕੇ ਉਹਨਾਂ ਨੂੰ ਅੰਦਰ ਕਰ ਦੇਣੀ ਚਾਹੀਦੀ ਸੀ, ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਸੀ। ਇਹ ਧਰਨਾ ਜਿਹੜਾ ਲੋਕ ਇਨਸਾਫ ਪਸੰਦ ਲੋਕ ਨੇ ਜਿਹੜੇ ਤੇ ਇਕੱਠੇ ਹੋਏ ਨੇ, ਇਹ ਮਜਬੂਰੀ ਦੇ ਬਸ ਉਹਨਾਂ ਨੂੰ ਧਰਨਾ ਦੇਣਾ ਪਿਆ। ਜੋ ਸਰਕਾਰਾਂ ਦੇ ਕੰਮ ਨੇ, ਇਹ ਸਾਨੂੰ ਲੋਕ ਇਨਸਾਨ ਬੰਦਿਆਂ ਨੂੰ ਇਕੱਠੇ ਹੋ ਕੇ ਧਰਨੇ ਲਾਉਣੇ ਪੈਂਦੇ ਨੇ, ਤਾਂ ਕਰਕੇ ਸਾਨੂੰ ਇਨਸਾਫ ਮਿਲਦਾ। ਨਹੀਂ ਉਹਨਾਂ ਚਿਰ ਇਨਸਾਫ ਦੀ ਸਰਕਾਰ ਤੋਂ ਕੋਈ ਆਸ ਹੀ ਨਹੀਂ ਲਗਾਈ ਜਾ ਸਕਦੀ।
ਕਾਫੀ ਸਮਾਂ ਹੋ ਗਿਆ ਹੈ, ਤਿੰਨ ਦਿਨ ਹੋ ਗਏ ਹੋਣਗੇ ਘੱਟੋ ਘੱਟ। ਅੱਜ ਇਸ ਗੱਲ ਨੂੰ ਜਿਹੜੇ ਕਿ ਇਹਨਾਂ ਦੇ ਡੈੱਡ ਬੋਡੀਆਂ ਇਹਨਾਂ ਦੀਆਂ ਇੱਥੇ ਪਈਆਂ ਨੇ, ਅੱਜ ਇਹਨਾਂ ਨੇ ਸੜਕ ਤੇ ਰੱਖ ਕੇ ਧਰਨਾ ਲਾਇਆ ਗਿਆ ਹੈ। ਕਿਹੜੀ ਕਿਹੜੀ ਜਥੇਬੰਦੀ ਅੱਜ ਇਹ ਧਰਨੇ ਦੇ ਵਿੱਚ ਸ਼ਾਮਲ ਹੈ? ਪ੍ਰਧਾਨ ਜੀ, ਕੀ ਨਾਂ ਤੁਹਾਡਾ ਔਰ ਕਿਹੜੀ ਜਥੇਬੰਦੀ ਹੈ?
ਮੈਂ ਸਾਹਿਬ ਸਿੰਘ ਦਤਾਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਬਲਾਕ ਪਾਤੜਾਂ ਦਾ ਜਨਰਲ ਸਕੱਤਰ ਦੀ ਡਿਊਟੀ ਕਰ ਰਿਹਾ। ਅੱਜ ਇੱਥੇ ਇੱਕ ਤਾਂ ਸਾਡੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਔਰ ਕਿਰਤੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕੁੱਲ ਹਿੰਦ ਕਿਸਾਨ ਸਭਾ ਔਰ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਇਹ ਪੰਜ ਜਥੇਬੰਦੀਆਂ ਅੱਜ ਸੰਘਰਸ਼ ਦੇ ਵਿੱਚ ਆਈਆਂ ਨੇ, ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈ। ਔਰ ਹੋਰ ਵੀ ਜਥੇਬੰਦੀਆਂ ਦਾ ਸਹਿਯੋਗ ਜਿਨ੍ਹਾਂ ਦੇ ਨਹੀਂ ਵੀ ਅੱਜ ਪਹੁੰਚਿਆ ਗਿਆ, ਕਿਉਂਕਿ ਅੱਜ ਪਹਿਲਾ ਦਿਨ ਸੀ, ਕਈਆਂ ਨੂੰ ਪਤਾ ਵੀ ਨਹੀਂ ਲੱਗਿਆ ਜਾਂ ਇਹ ਨਹੀਂ ਸੀ ਪਤਾ ਕਿ ਆਪਾਂ ਨੂੰ ਅੱਜ ਰੋਡ 'ਤੇ ਆਉਣਾ ਪਏਗਾ। ਆਸ ਸੀ ਕਿ ਖੋਰੇ ਪ੍ਰਸ਼ਾਸਨ ਕੁਛ ਨਾ ਕੁਛ ਕਰੇਗਾ। ਉਹ ਜਥੇਬੰਦੀਆਂ ਦੇ ਸਾਨੂੰ ਫੋਨ ਆਏ ਨੇ ਕਿ ਅਸੀਂ ਤੁਹਾਡੇ ਨਾਲ ਹਾਂ ਔਰ ਜੋ ਵੀ ਪ੍ਰੋਗਰਾਮ ਆ, ਜੋ ਪਿੰਡ ਦੀ ਕਮੇਟੀ ਬਣਾਈ ਹੈ, ਉਹ ਉਲੀਕਦੇ ਨੇ, ਉਸ ਪ੍ਰੋਗਰਾਮ ਦੇ ਨਾਲ ਅਸੀਂ ਬਿਲਕੁਲ ਸਮਰਥਨ ਕਰਦੇ ਹਾਂ। ਔਰ ਬਾਕੀ ਇਹ ਜਿਹੜੇ ਸਾਡੇ ਭਰਾ ਕਤਲ ਹੋਏ ਨੇ, ਭੇਟ ਚੜ੍ਹੇ ਨੇ, ਇਹ ਜਿਹੜਾ ਪੁਲਿਸ ਵਾਲਾ ਸਰਕਾਰੀ ਗੁੰਡਾ ਜਿਹਨੇ ਅਣਤਸ਼ੱਦਾ ਤਸ਼ੱਦਦ ਕਰਕੇ ਸਾਡੇ ਭਰਾਵਾਂ ਨੂੰ ਇੱਥੋਂ ਤੱਕ ਮਜਬੂਰ ਕਰ ਦਿੱਤਾ ਹੈ ਕਿ ਉਹਨਾਂ ਨੇ ਦਵਾਈ ਖਾ ਕੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਇਹ ਸਾਡੇ ਇਲਾਕੇ ਵਾਸਤੇ ਵੀ ਇੱਕ ਵੰਗਾਰ ਵਾਲੀ ਗੱਲ ਹੈ ਔਰ ਇੱਕ ਬੜੀ ਮੰਦਭਾਗੀ ਗੱਲ ਹੈ ਜੇ ਅਸੀਂ ਇਹਨਾਂ ਨੂੰ ਇਨਸਾਫ ਨਾ ਦਵਾ ਸਕੇ, ਕਿਉਂਕਿ ਜਿਹੜੀ ਉਹਨਾਂ ਦੀ ਵੀਡੀਓ ਹੈ ਉਹ ਸੁਣ ਕੇ ਜਿਹੜਾ ਇਨਸਾਨ ਹੈ ਉਹਦੀ ਰੂਹ ਕੰਬਦੀ ਹੈ। ਉਹ ਕਹਿ ਰਹੇ ਨੇ ਕਿ ਜੇ ਅਸੀਂ ਸੱਚੇ ਹਾਂ ਤਾਂ ਸਾਨੂੰ ਇਨਸਾਫ ਦਵਾ ਦੇਣਾ। ਜੇ ਸੱਚੇ ਸਨ ਤਾਂ ਤਾਂ ਹੀ ਉਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਉਹ ਖਤਮ ਕੀਤੀ ਹੈ, ਨਹੀਂ ਤਾਂ ਮਰਨ ਨੂੰ ਕਿਸੇ ਦਾ ਜੀਅ ਨਹੀਂ ਕਰਦਾ। ਪਰ ਸੰਘਰਸ਼ੀ ਲੋਕ ਇਸ ਇਲਾਕੇ ਦੇ ਵਿੱਚ, ਇਸ ਪਿੰਡ ਦੇ ਵਿੱਚ, ਇਹ ਸੰਘਰਸ਼ੀ ਲੋਕਾਂ ਦਾ ਪਿੰਡ ਹੈ। ਅਸੀਂ ਸਾਨੂੰ ਨਿਆਲ ਪਿੰਡ ਤੋਂ ਵੀ ਕਾਫੀ ਆਸਾਂ ਨੇ ਔਰ ਸਾਨੂੰ ਸਾਡੇ ਇਲਾਕੇ 'ਤੇ ਮਾਣ ਹੈ ਔਰ ਸਾਡੇ ਇਲਾਕੇ ਦੀ ਬਹੁਤ ਸੁਲਝੀ ਹੋਈ ਜਿਹੜੀ ਸੰਯੁਕਤ ਮੋਰਚੇ ਦੀ ਉਹ ਵੀ ਟੀਮ ਹੈ। ਸਾਡੇ ਕੋਲ ਬਹੁਤ ਸਾਰੇ ਸਿਆਣੇ ਆਗੂ ਨੇ। ਅਸੀਂ ਜ਼ਰੂਰ ਇਸ ਜਿਹੜੇ ਸੰਘਰਸ਼ ਨੂੰ ਕਿਸੇ ਨਾ ਕਿਸੇ ਤਣ ਪੱਤਣ ਜ਼ਰੂਰ ਲਾਵਾਂਗੇ। ਔਰ
ਕੀ ਲੱਗਦਾ ਤੁਹਾਨੂੰ ਕੀ ਲੱਗਦਾ ਤੁਹਾਨੂੰ ਹੁਣ ਤੱਕ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਨੂੰ ਕੋਈ ਅਜੇ ਤੱਕ ਆਸ਼ਵਾਸਨ ਦਿੱਤਾ ਜਾਂ ਇੱਥੋਂ ਧਰਨਾ ਚੱਕਣ ਵਾਸਤੇ ਕਿਹਾ ਹੈ, ਜਾਂ ਕਿਸੇ ਤਰ੍ਹਾਂ ਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਤੁਹਾਡੇ ਕੋਲ, ਜਾਂ ਅਗਲਾ ਤੁਹਾਡਾ ਕੀ ਕਦਮ ਹੋਏਗਾ?
ਜਦੋਂ ਦੇ ਅਸੀਂ ਇੱਥੇ ਰੋਡ ਦੇ ਉੱਤੇ ਆਏ ਹਾਂ ਤਕਰੀਬਨ ਗਿਆਰਾਂ ਬਾਰਾਂ ਵਜੇ ਦੇ, ਉਦੋਂ ਦਾ ਇੱਥੇ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੀ।
ਪਹਿਲਾਂ ਸਵੇਰੇ ਜ਼ਰੂਰ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਆਏ ਸਨ, ਉਹ ਬੈਠ ਕੇ ਮਿੱਠੀਆਂ ਗੱਲਾਂ ਮਾਰ ਕੇ ਸਾਨੂੰ ਹੋਰ ਟਾਈਮ ਦਿਓ, ਚਾਰ ਵਜੇ ਤੱਕ ਟਾਈਮ ਦਿਓ, ਕੋਈ ਕਹਿੰਦਾ ਪੰਜ ਵਜੇ ਤੱਕ ਦਾ ਟਾਈਮ ਦਿਓ, ਪਰ ਟਾਈਮ ਜਿਹੜਾ ਦੇਣ ਵਾਲੀ ਗੱਲ ਸੀ ਉਹ ਕੱਲ੍ਹ ਦੀ ਨਿਕਲ ਚੁੱਕੀ ਸੀ। ਕੱਲ੍ਹ ਦਾ ਉਹਨਾਂ ਨੇ ਸਮਾਂ ਮੰਗਿਆ ਸੀ ਕਮੇਟੀ ਤੋਂ ਗਿਆਰਾਂ ਵਜੇ ਤੱਕ ਅੱਜ ਦਾ, ਉਹ ਸਮਾਂ ਉਹਨੂੰ ਦਿੱਤਾ ਸੀ ਪ੍ਰਸ਼ਾਸਨ ਨੂੰ, ਪਰ ਉਹ ਗੁੰਮਰਾਹ ਕਰ ਰਹੇ ਨੇ ਸਮੇਂ ਦੇ ਨਾਂ ਦੇ ਉੱਤੇ। ਉਹਨੂੰ ਜਿਹੜਾ ਸਾਡਾ ਕਾਤਲ ਏ ਇਹਨਾਂ ਸਾਡੇ ਭਰਾਵਾਂ ਦਾ, ਉਹਨੂੰ ਸਮਾਂ ਦੇ ਰਹੇ ਨੇ ਐਂਟੀਸਪੇਟਰੀ ਬੇਲ ਕਰਾਉਣ ਦਾ। ਅਸੀਂ ਵੀ ਇਸ ਗੱਲ ਨੂੰ ਸਮਝਦੇ ਹਾਂ, ਤੁਸੀਂ ਵੀ ਸਮਝਦੇ ਹੋ, ਸਾਰੇ ਲੋਕ ਸਮਝਦੇ ਨੇ, ਅੱਜ ਕੱਲ੍ਹ ਕਾਨੂੰਨ ਤੋਂ ਸਭ ਵਾਕਫ ਨੇ। ਉਹਨੂੰ ਭਗੌੜਾ ਨਹੀਂ, ਉਹਨੂੰ ਕੋਰਟ ਦੇ ਵਿੱਚ ਛੱਡਿਆ ਹੋਇਆ ਕਿ ਤੂੰ ਪੈਸੇ ਵਾਲਾ ਬੰਦਾ, ਤੂੰ ਪੈਸੇ ਭਰ ਕੇ ਆਪਣੀ ਐਂਟੀਸਪੇਟਰੀ ਬੇਲ ਕਰਾ। ਪਰ ਜਿਹੜਾ ਲੋਕਾਂ ਦਾ ਰੋਹ ਹੈ ਉਹ ਜਦੋਂ ਤੋਂ ਜਦੋਂ ਤੱਕ ਸੰਸਕਾਰ ਨਹੀਂ ਹੁੰਦਾ, ਇਹ ਰੋਹ ਉਸੇ ਤਰ੍ਹਾਂ ਵੱਧਦਾ ਜਾਣਾ ਔਰ ਪ੍ਰਸ਼ਾਸਨ ਨੂੰ ਇਹਦਾ ਖਮਿਆਜਾ ਜਿਹੜਾ ਉਹ ਜ਼ਰੂਰ ਭੁਗਤਣਾ ਪਵੇਗਾ।
ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮੁੱਦੇ ਹੁੰਦੇ ਆ, ਇਹ ਇੱਕ ਬੜੇ ਗੰਭੀਰ ਹੁੰਦੇ ਆ। ਸੜਕ 'ਤੇ ਉਤਰੇ ਪਏ ਨੇ ਜਿਹੜੇ ਕਿ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਇੱਥੇ ਲੋਕ ਔਰ ਇਹਨਾਂ ਨਾਲ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ ਕਾਫੀ ਵੱਡੀ ਤਾਦਾਦ ਦੇ ਵਿੱਚ। ਦੇਖਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਮੈਟਰ ਹੁੰਦੇ, ਜਿਸ ਤਰ੍ਹਾਂ ਪੁਸ਼ਪਿੰਦਰ ਬਾਠ ਦਾ ਸੀਗਾ ਜਾਂ ਕੋਈ ਹੋਰ ਵੀ ਇਸ ਤਰ੍ਹਾਂ ਦੇ ਮੁੱਦੇ ਹੁੰਦੇ ਆ, ਉਹਨਾਂ ਵਾਸਤੇ ਐਡੇ ਵੱਡੇ ਸੰਘਰਸ਼ ਵਿੱਢਣ ਦੀ ਕੀ ਲੋੜ ਹੁੰਦੀ ਹੈ ਜੇਕਰ ਸਰਕਾਰਾਂ ਮੌਕੇ 'ਤੇ ਸੁਣਨ। ਪ੍ਰਧਾਨ ਜੀ, ਕੀ ਲੱਗਦਾ ਤੁਹਾਨੂੰ, ਇੱਥੇ ਤੁਸੀਂ ਬੀਬੀਆਂ ਵੀ ਹੋ, ਕਾਫੀ ਜ਼ਿਆਦਾ ਇੱਥੇ ਵੱਡੀ ਤਾਦਾਦ ਦੇ ਵਿੱਚ ਪਹੁੰਚੀਆਂ ਹੋਈਆਂ ਹੈ ਕਿਉਂਕਿ ਧਰਨੇ ਦੇ ਵਿੱਚ, ਕੀ ਲੱਗਦਾ ਤੁਹਾਨੂੰ ਇਹ ਰਾਤ ਨੂੰ ਜੇ ਧਰਨਾ ਲੱਗੂਗਾ ਜਾਂ ਇਹ ਹੁਣ ਸਮਾਪਤ ਕਰ ਦਿੱਤਾ?
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇਹ ਦੇਖੋ, ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈ, ਹੈ ਨਾ, ਨੌਜਵਾਨਾਂ ਨੇ ਇੱਕ ਐਡਾ ਕਦਮ ਚੱਕਿਆ, ਇਹ ਨਲਾਇਕ ਸਰਕਾਰਾਂ ਦੀ ਦੇਣ ਹੈ। ਇਸ ਕਰਕੇ ਸਾਡੇ ਤਾਂ ਬੀਬੀਆਂ ਕੀ ਬੱਚੇ, ਛੋਟੇ ਛੋਟੇ ਜਵਾਕ, ਸਾਡੇ ਬਜ਼ੁਰਗ ਅੱਸੀ ਅੱਸੀ ਨੱਬੇ ਨੱਬੇ ਸਾਲਾਂ ਦੇ, ਉਹਨਾਂ ਨੂੰ ਵੀ ਸੜਕਾਂ 'ਤੇ ਇਨਸਾਫ ਲੈ ਲੈਣ ਲਈ ਬੈਠਣਾ ਪੈਂਦਾ। ਭਾਵੇਂ ਉਹ ਨਰਿੰਦਰਦੀਪ ਦਾ ਕੇਸ ਹੋਵੇ, ਗੋਨਿਆਣੇ ਦਾ, ਭਾਵੇਂ ਬਾਠ ਦਾ ਹੋਵੇ ਜਾਂ ਆਪਣਾ ਇਹ ਨੌਜਵਾਨਾਂ ਦੀ ਮੌਤ ਦਾ। ਸਾਨੂੰ ਇਸ ਟਾਈਮ ਇਹਨਾਂ ਦੇ ਘਰੇ ਸੋਗ ਸੀਗਾ, ਹੋਣਾ ਚਾਹੀਦਾ ਸੀ, ਪਿੱਟ ਪਿੱਟ ਰੋਣ ਦਾ ਟਾਈਮ ਹੁੰਦਾ ਇਸ ਟਾਈਮ ਜਦੋਂ ਘਰੇ ਨੌਜਵਾਨ ਮੌਤ ਹੋ ਜੇ। ਇਹ ਵਿਚਾਰੇ ਆਪਦਾ ਕਾਲਜੇ ਨੂੰ ਗੱਠਾਂ ਦੇ ਕੇ ਸੜਕਾਂ ਦੇ ਉੱਤੇ ਬੈਠੇ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ, ਪਰ ਇੱਕ ਪ੍ਰਸ਼ਾਸਨ ਦੇ ਕੰਨ 'ਤੇ ਜੂੰ ਨਹੀਂ ਸਰਕ ਰਹੀ। ਅੱਜ ਤਿੰਨ ਦਿਨ ਹੋ ਗਏ ਨੇ ਅਤੇ ਇੱਕ ਕਦੇ ਕੁਛ ਨੂੰ ਹਜੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਉਮੀਦ ਜਾਗੂਗੀ, ਲੱਗਦਾ ਵੀ ਸੰਘਰਸ਼ ਸਾਨੂੰ ਬੜਾ ਲੰਬਾ ਵੱਢਣਾ ਪਊਗਾ।
ਕੀ ਲੱਗਦਾ ਤੁਹਾਨੂੰ ਅੱਜ ਰਾਤ ਨੂੰ ਸਾਰੀਆਂ ਬੀਬੀਆਂ ਵੀ ਇੱਥੇ ਬੈਠੀਆਂ, ਉਹਦੇ ਸੰਬੰਧ 'ਚ ਦੱਸਿਓ।
ਦੇਖੋ ਜੀ, ਜਿਹੜੀ ਕਮੇਟੀ ਬਣੀ ਹੋਈ ਹੈ, ਜੋ ਸਾਨੂੰ ਇਹਨਾਂ ਦੇ ਮਤਲਬ ਰੂਪ ਰੇਖਾ ਦੇਣਗੇ, ਜੇ ਸਾਨੂੰ ਕਹਿਣਗੇ ਬੈਠ ਜਾਓ ਇੱਥੇ ਰਾਤ ਬੀਬੀਆਂ ਰਹਿਣਗੀਆਂ ਤਾਂ ਅਸੀਂ ਰਹਿ ਜਾਂਗੇ, ਜੇ ਕਹਿਣਗੇ ਬੀਬੀਆਂ ਜਾਣਗੇ ਅਸੀਂ ਇਕੱਲੇ ਭਾਈ ਬੈਠਾਂਗੇ, ਤਾਂ ਉਸ ਹਿਸਾਬ ਨਾਲ ਅਸੀਂ ਇਹਨਾਂ ਨਾਲ ਡਿਸਕਸ ਕਰ ਲਾਂਗੇ।
ਜੇ ਤੁਹਾਨੂੰ ਲੱਗਦਾ ਵੀ ਕੋਈ ਆਸ਼ਵਾਸਨ ਦੇ ਦੇਵੇ ਕੋਈ ਪ੍ਰਸ਼ਾਸਨ ਤੁਹਾਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਜਾਂ ਇੰਨੇ ਮਿੰਟ ਟਾਈਮ ਦੇ ਵਿੱਚ ਕਰ ਲਾਂਗੇ, ਤਾਂ ਤੁਸੀਂ ਧਰਨਾ ਚੱਕ ਲਓਗੇ?
ਨਹੀਂ ਜੀ, ਆਸ਼ਵਾਸਨ ਵਾਲੀ ਤਾਂ ਹੁਣ ਕੋਈ ਗੱਲ ਹੀ ਨਹੀਂ ਹੈ ਜੀ, ਕਿਉਂਕਿ ਅਨੁਸ਼ਾਸਨ ਵਾਲਾ ਜਿਹੜਾ ਟਾਈਮ ਸੀ ਉਹ ਪ੍ਰਸ਼ਾਸਨ ਨੇ ਕੱਢ ਲਿਆ। ਹੁਣ ਤਾਂ ਜਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਦੇ, ਇਹ ਖਿੱਚਵੀਂ ਲਕੀਰ ਹੈ ਕਿ ਉਹਨਾਂ ਚਿਰ ਇਹਨਾਂ ਡੈੱਡ ਬੋਡੀਆਂ ਦਾ ਸੰਸਕਾਰ ਨਹੀਂ ਕੀਤਾ ਜਾਏਗਾ। ਚਾਹੇ ਸਾਨੂੰ ਇੱਕ ਦਿਨ ਲੱਗੇ, ਚਾਰ ਦਿਨ ਲੱਗਣ, ਦਸ ਦਿਨ ਲੱਗਣ, ਅਸੀਂ ਉਹਨਾਂ ਚਿਰ ਇਹਨਾਂ ਡੈੱਡ ਬੋਡੀਆਂ ਦਾ ਸੰਸਕਾਰ ਨਹੀਂ ਕਰ ਸਕਦੇ ਜਿੰਨਾ ਚਿਰ ਉਹਨਾਂ ਕਾਤਲਾਂ ਨੂੰ ਸਲਾਖਾਂ ਦੇ ਪਿੱਛੇ ਬੰਦ ਨਹੀਂ ਕਰਦੇ।
ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਥੇ ਆ ਕੇ ਕਾਫੀ ਜ਼ਿਆਦਾ ਹਾਅ ਦਾ ਨਾਅਰਾ ਮਾਰਿਆ ਜਾ ਰਿਹਾ ਹੈ, ਕਿਉਂਕਿ ਇੱਥੇ ਧਰਨਾ ਵੀ ਲਾਇਆ ਜਾ ਰਿਹਾ ਹੈ ਔਰ ਧਰਨਾ ਲਾ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਖਿਲਾਫ ਕਾਫੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਇੱਥੇ ਕਾ ਵੱਖ-ਵੱਖ ਜਥੇਬੰਦੀਆਂ ਵੀ ਪਹੁੰਚੀਆਂ ਹੈ, ਕਿਉਂਕਿ ਕਾਂਗਰਸ ਪਾਰਟੀ ਵੱਲੋਂ ਵੀ ਇਸ ਧਰਨੇ ਦੇ ਵਿੱਚ ਪਹੁੰਚ ਕੇ ਆਪਣੇ ਸ਼ਿਰਕਤ ਕੀਤੀ ਗਈ ਹੈ। ਹਾਂਜੀ ਪ੍ਰਧਾਨ ਜੀ, ਤੁਸੀਂ ਕਾਮਰੇਡ ਹੋ, ਤੁਹਾਡੀ ਜਥੇਬੰਦੀ ਵੀ ਕੀ ਇੱਥੇ ਇਸ ਵਕਤ ਪਹੁੰਚੀ ਹੈ?
ਸਾਡੇ ਜਥੇਬੰਦੀ ਕੁੱਲ ਹਿੰਦ ਕਿਸਾਨ ਸਭਾ ਇਸ ਘਿਨਾਉਣੇ ਜਿਹੜਾ ਕੰਮ ਹੋਇਆ, ਇਹਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ। ਇਹ ਕੋਈ ਇਨਸਾਨਾਂ ਵਾਲੀ ਗੱਲ ਨਹੀਂ ਵੀ ਕਿਸੇ ਨੂੰ ਕੋਈ ਮਾਮੂਲੀ ਗੱਲ 'ਤੇ ਕੁੱਟ-ਕੁੱਟ ਕੇ ਮਾਰ ਦੇਣਾ ਜਾਂ ਉਹਨੂੰ ਮਰਨ ਲਈ ਮਜਬੂਰ ਕਰਨਾ। ਅਸੀਂ ਚਾਹੁੰਦੇ ਹਾਂ ਕਿ ਇਸ ਜਿਹੜਾ ਦੁੱਖ ਪਰਿਵਾਰ ਵਾ, ਇਹਨੂੰ ਛੇਤੀ ਛੇਤੀ ਨਿਆਂ ਮਿਲੇ। ਪੁਲਿਸ ਦਾ ਕੰਮ ਸਿਰਫ ਉਹਨਾਂ ਨੂੰ ਫੜ ਕੇ ਅੰਦਰ ਦੇਣ ਤੱਕ ਆ, ਉਹਨਾਂ ਨੇ ਕੋਈ ਨਿਆਂ ਨਹੀਂ ਕਰਨਾ। ਨਿਆਂ ਤਾਂ ਕਚਹਿਰੀਆਂ ਨੇ ਕਰਨਾ, ਕੋਰਟਾਂ ਨੇ ਕਰਨਾ। ਪੁਲਿਸ ਕਿਉਂ ਨਹੀਂ ਉਹ ਫੜ ਰਹੀ ਉਹਨਾਂ ਮੁਲਜ਼ਮਾਂ ਨੂੰ ਜਿਨ੍ਹਾਂ ਇੰਨਾ ਅੱਤਿਆਚਾਰ ਕੀਤਾ ਵਾ? ਇਸ ਲਈ ਅਸੀਂ ਵਾਰ-ਵਾਰ ਇਹ ਮੰਗ ਕਰਦੇ ਹਾਂ ਵੀ ਉਹਨਾਂ ਮੁਲਾਜ਼ਮਾਂ ਨੂੰ, ਉਹਨਾਂ ਮੁਲਜ਼ਮਾਂ ਨੂੰ, ਚਾਹੇ ਉਹ ਕਿਸੇ ਵੀ ਕਿਸੇ, ਇਹਦਾ ਮਤਲਬ ਵੀ ਉਹ ਪਹੁੰਚ ਵਾਲੇ ਆ, ਵੱਡੀ ਪਹੁੰਚ ਵਾਲੇ ਆ, ਜਾਂ ਉਹ ਕਿਸੇ ਦੀ ਉਹਨੂੰ ਸ਼ਹਿ ਆ ਜਿਹੜੀ ਉਹਨਾਂ ਨੂੰ ਪੁਲਿਸ ਜਿਹੜੀ ਆ ਉਹ ਮੰਗ ਨਹੀਂ ਕਰਦੀ, ਉਹਨਾਂ ਨੂੰ ਫੜਦੀ ਨਹੀਂ ਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਫੜ ਕੇ ਕਟਹਿਰੇ ਵਿੱਚ ਲਿਆਂਦਾ ਜਾਵੇ ਅਤੇ ਇਹ ਪ ਜਿਹੜਾ ਦੁਖੀ ਪਰਿਵਾਰ ਆ, ਜਿਨ੍ਹਾਂ ਦੇ ਪਿੱਛੇ ਛੋਟੇ ਛੋਟੇ ਬੱਚੇ ਆ, ਜਿਨ੍ਹਾਂ ਦੀ ਮੌਤ।
ਕਾਫੀ ਜ਼ਿਆਦਾ ਵੱਡਾ ਸੰਘਰਸ਼ ਹੈ, ਕਿਉਂਕਿ ਅੱਜ ਇੱਥੇ ਗਰਮੀ ਦੇ ਵਿੱਚ ਬੈਠੇ ਆ, ਕਾਫੀ ਇਸ ਗਰਮੀ ਦੇ ਵਿੱਚ ਬੁਰਾ ਹਾਲ ਹੋਇਆ। ਤੁਸੀਂ ਪਿੰਡ ਵਾਸੀ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਉਹ ਮੁੰਡਿਆਂ ਦੇ ਕੀ
ਬੇਟਾ, ਮੇਰਾ ਬੇਟਾ ਜੀ ਇੱਕ ਦਵਿੰਦਰ ਸਿੰਘ ਨਾ ਜਿਹੜਾ ਮੇਰਾ ਬੇਟਾ ਜੀ।
ਕੀ ਲੱਗਦਾ ਤੁਹਾਨੂੰ, ਕੀ ਇਨਸਾਫ ਦੀ ਮੰਗ ਕਰ ਰਹੇ ਹੋ ਤੁਸੀਂ? ਇੱਥੇ ਤੁਹਾਡੇ ਨਾਲ ਸਾਰੇ ਕਾਫੀ ਵੱਡਾ ਹਜੂਮ ਹੈ ਤੁਹਾਡੇ ਨਾਲ ਮੁੜਿਆ ਹੋਇਆ, ਔਰ ਤੁਸੀਂ ਲੱਗਦਾ ਵੀ ਤੁਹਾਨੂੰ ਇਨਸਾਫ ਹੁਣ ਮਿਲੂਗਾ?
ਦੇਖੋ, ਇਨਸਾਫ ਮਿਲਣ ਵਾਲੀ ਤਾਂ ਕੋਈ ਗੱਲ ਅੱਜ ਤੱਕ ਤਾਂ ਦਿੱਸੀ ਨਹੀਂ। ਡੀ ਐਸ ਪੀ ਆਇਆ, ਉਹ ਚੁੱਪ ਕਰਕੇ ਤੁਰ ਗਿਆ, ਨਾ ਐਸ ਡੀ ਐਮ ਆਇਆ, ਨਾ ਕੋਈ ਹੋਰ ਪ੍ਰਸ਼ਾਸਨ ਦਾ ਬੰਦਾ ਆਇਆ। ਮੀਂਹ ਵੀ ਪੈ ਗਿਆ, ਧਰਨਾ ਵੀ ਲੱਗ ਗਿਆ, ਗਰਮੀ ਵੀ ਹੋ ਗਈ। ਅੱਤ ਦੀ ਗਰਮੀ 'ਚ ਲੋਕ ਬੈਠੇ ਨੇ। ਇਨਸਾਫ ਵਾਲੀ ਗੱਲ ਤਾਂ ਅਜੇ ਤੱਕ ਸਾਨੂੰ ਕੋਈ ਮਿਲੀ ਨਹੀਂ ਜੀ, ਅਤੇ ਨਾ ਕੋਈ ਉਹਨਾਂ ਨੇ ਅਜੇ ਤੱਕ ਅਰੈਸਟ ਕੀਤਾ। ਹਾਂ, ਗੱਲਾਂ ਕਰੀ ਜਾਂਦੇ ਨੇ, ਕਰ ਲਾਂਗੇ, ਸਭ ਕੁਝ ਹੋ ਜਾਊਗਾ, ਪਰ
ਤੁਹਾਡੇ ਨਾਲ ਜਥੇਬੰਦੀਆਂ ਕਿਸ ਤਰ੍ਹਾਂ ਦਾ ਸਾਥ ਦੇ ਰਹੀਆਂ ਨੇ?
ਬਹੁਤ ਸਹਿਯੋਗ ਹੈ ਜੀ ਜਥੇਬੰਦੀਆਂ ਦਾ। ਪਹਿਲਾਂ ਤਾਂ ਸਾਰਿਆਂ ਤੋਂ ਮੇਰੇ ਪਿੰਡ ਦਾ ਬਹੁਤ ਸਹਿਯੋਗ ਹੈ ਜੀ ਮੈਨੂੰ, ਮੇਰੇ ਭੈਣ ਭਰਾਵਾਂ ਦਾ, ਸਾਰੀਆਂ ਜਥੇਬੰਦੀਆਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ। ਮੈਂ ਰਿਣੀ ਆਂ ਸਾਰੀਆਂ ਜਥੇਬੰਦੀਆਂ ਦਾ ਅਤੇ ਪਿੰਡ ਨਿਆਲ ਦਾ, ਜਿਹੜਾ ਨੇ ਸਾਨੂੰ ਦੋ ਪਰਿਵਾਰਾਂ ਨੂੰ ਅੱਜ ਪੂਰਾ ਤਹਿ ਦਿਲੋਂ ਸਹਿਯੋਗ ਦਿੱਤਾ ਹੈ। ਮਾਲੀ ਹਾਲਤ ਲਈ ਵੀ ਲੰਗਰ ਦਾ ਪ੍ਰਬੰਧ ਤਿੰਨ ਦਿਨ ਹੋ ਗਏ ਪਿੰਡ ਦੇ ਲੋਕ ਕਰਦੇ ਨੇ। ਸਾਨੂੰ ਕੋਈ ਚਿੰਤਾ ਨਹੀਂ, ਸਾਨੂੰ ਤਾਂ ਇੱਕੋ ਹੀ ਚਿੰਤਾ ਹੈ ਵੀ ਸਾਡੇ ਬੱਚਿਆਂ ਦੀਆਂ ਡੈੱਡ ਬਾਡੀਆਂ ਸਾਨੂੰ ਇਨਸਾਫ ਮਿਲ ਜੇ, ਅਸੀਂ ਕਿਸੇ ਲੇਖੇ ਲਾ ਦੇਈਏ।
ਕਿਉਂਕਿ ਇਹ ਸਨ ਜਿਹੜੇ ਕਿ ਅੱਜ ਪਿੰਡ ਵਾਸੀ ਕਾਫੀ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਨੇ। ਇਹਨਾਂ ਵੱਲੋਂ ਇਨਸਾਫ ਦੀ ਗੁਹਾਰ ਲਾਈ ਜਾ ਰਹੀ ਆ। ਇਨਸਾਫ ਮਿਲੇਗਾ ਤਾਂ ਇੱਥੋਂ ਡੈੱਡ ਬਾਡੀਆਂ ਚੱਕੀਆਂ ਜਾਣਗੀਆਂ, ਸੰਸਕਾਰ ਕੀਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਇਨਸਾਫ ਦਿਵਾਉਣਗੇ ਜਾਂ ਇਹ ਲਾਸ਼ ਇੱਥੇ ਹੀ ਐਵੇਂ ਕਿੰਨਾ ਸਮਾਂ ਪਈ ਰਹੇਗੀ।